ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਮੈਂ ਤੁਹਾਡੀ ਆਪਣੀ Balkaran, lecturer economics, senior secondary school Roshanpur. ਤੇ ਅੱਜ ਸਾਡੇ ਸਕੂਲ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਕਿਉਂਕਿ ਅੱਜ ਸਾਡੇ ਸਕੂਲ 'ਚ ਪੇਰੈਂਟ ਟੀਚਰ ਮੀਟਿੰਗ ਹੈ, ਮੈਗਾ ਪੇਰੈਂਟ ਟੀਚਰ ਮੀਟਿੰਗ, ਜਿਹੜੀ ਕਿ ਬਹੁਤ ਬਹੁਤ ਇੰਪੋਰਟੈਂਟ ਇਵੈਂਟ ਹੁੰਦਾ ਸਾਡੇ ਸਕੂਲਾਂ ਦਾ। ਤੇ ਪੇਰੈਂਟਸ ਨੂੰ ਅ, ਮੇਰੀ ਰਿਕੁਐਸਟ ਹੈ, ਜੇ ਜਿਹੜੇ ਪੇਰੈਂਟਸ ਇਸ ਨੂੰ ਐਂ ਮੰਨਦੇ ਆ ਕਿ ਚਲੋ ਕੋਈ ਲੋੜ ਨਹੀਂ ਹੈਗੀ ਹੈ ਜਾਣ ਦੀ ਜਾਂ ਕੁਛ ਹੈ, ਪਲੀਜ਼ ਜ਼ਰੂਰ ਆਇਆ ਕਰੋ, ਕਿਉਂਕਿ ਤੁਹਾਡੇ ਬੱਚੇ ਤੁਹਾਡੀ ਪ੍ਰਾਪਰਟੀ ਹੈ ਤੇ ਉਹ ਸਾਡੇ ਕੋਲੇ ਪਈ ਹੈ, ਤੇ ਤੁਸੀਂ ਆਪਣੀ ਪ੍ਰਾਪਰਟੀ ਦੀ ਸਾਰ ਲੈਣ ਜ਼ਰੂਰ ਆਇਆ ਕਰੋ। ਤੁਹਾਡੀ ਜਾਇਦਾਦ ਨੂੰ ਅਸੀਂ ਕਿਵੇਂ ਸਾਂਭਿਆ ਹੋਇਆ, ਇਸ ਦੀ ਸਾਰ ਲੈਣੀ ਬਹੁਤ ਜ਼ਰੂਰੀ ਹੈ। ਤੇ ਅੱਜ ਅਸੀਂ ਪੇਰੈਂਟ ਟੀਚਰ ਮੀਟਿੰਗ ਦੇ ਨਾਲ ਨਾਲ ਸਾਡੇ ਬੱਚਿਆਂ ਨੇ ਬਿਜ਼ਨਸ ਬਲਾਸਟਰ ਇੱਕ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ ਸ਼ੁਰੂ ਕੀਤਾ ਹੋਇਆ ਇੱਕ ਪ੍ਰੋਜੈਕਟ ਹੈ, ਜਿਹਦੇ ਵਿੱਚ ਬੱਚਿਆਂ ਨੂੰ ਗਵਰਨਮੈਂਟ ਵੱਲੋਂ ਪਰ ਸਟੂਡੈਂਟ ਗਿਆਰ੍ਹਵੀਂ ਦੇ ਬੱਚਿਆਂ ਨੂੰ ਦੋ ਦੋ ਹਜ਼ਾਰ ਰੁਪਈਆ ਦਿੱਤਾ ਗਿਆ ਬਿਜ਼ਨਸ ਸ਼ੁਰੂ ਕਰਨ ਲਈ, ਤੇ ਉਹਦੀ ਵੀ ਐਗਜ਼ੀਬਿਸ਼ਨ ਲਾਈ ਹੋਈ ਸਾਡੇ ਬੱਚਿਆਂ ਨੇ ਬਹੁਤ ਚਾਅ ਨਾਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਸਾਡਾ ਸਕੂਲ ਤੇ ਨਾਲ ਸਾਡੀ ਐਗਜ਼ੀਬਿਸ਼ਨ। ਚਲੋ, ਅਹ ਪਹਿਲਾਂ ਤੁਸੀਂ ਇੱਧਰੋਂ ਘੁਮਾ ਕੇ ਦਿਖਾਉਂਦੇ ਤੁਹਾਨੂੰ। ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਸਾਡੀ, ਸਾਫ ਸੁਥਰੇ ਗਰਾਊਂਡ ਨੇ, ਖੁੱਲਾ ਗਰਾਊਂਡ ਹੈ ਸਾਡਾ, ਠੀਕ ਹੈ। ਤੇ ਉਹ ਸਾਹਮਣੇ ਜਿਹੜੀ ਬਿਲਡਿੰਗ ਦਿਖ ਰਹੀ ਹੈ, ਇੱਕ ਪਾਸੇ ਲਾਇਬ੍ਰੇਰੀ ਹੈ, ਫਿਰ ਸਾਇੰਸ ਰੂਮ ਹੈ ਤੇ ਫਿਰ ਸਾਡੇ ਕਲਾਸਰੂਮਸ ਆ ਗਏ ਖੁੱਲੇ ਸੋਹਣੇ ਹਵਾਦਾਰ, ਏਸੀ ਲੱਗੇ ਹੋਏ ਨੇ। ਬਹੁਤ ਅੱਛਾ ਸਕੂਲ ਹੈ ਸਾਡਾ, ਠੀਕ ਹੈ। ਤੇ ਫਿਰ ਇੱਧਰਲੇ ਪਾਸੇ ਸਾਡੇ ਕੋਲ ਆ ਜਿਹੜੇ ਤੁਹਾਨੂੰ ਦਿਖ ਰਹੇ ਨੇ ਨਾ ਵਾਈਟ ਐਂਡ ਬਲੈਕ ਆ ਜਿਹੜੇ ਤੁਹਾਨੂੰ ਹਰਡਲਸ ਦਿਖ ਰਹੇ ਨੇ, ਇਹ ਸਾਡੇ ਆਰਮੀ ਹਰਡਲਸ ਨੇ, ਮਤਲਬ ਬੱਚਿਆਂ ਨੂੰ ਆਰਮੀ ਲਈ ਤਿਆਰ ਕਰਦੇ ਆ ਇੱਥੇ ਸਾਡੇ। ਤੇ ਸਾਰੇ ਹਰਡਲਸ ਜਿੰਨੇ ਦਸ ਹਰਡਲਸ ਨੇ ਬਣੇ ਹੋਏ ਨੇ, ਤੇ ਬਹੁਤ ਅੱਛਾ, ਜਦੋਂ ਬੱਚੇ ਫ੍ਰੀ ਹੁੰਦੇ ਨੇ ਉਦੋਂ ਚਾਅ ਨਾਲ ਇਹਦੇ ਤੇ ਨਾਲੇ ਖੇਡ ਖੇਡ ਦੇ ਵਿੱਚ ਉਹ ਸਾਰਾ ਕੁਝ ਸਿੱਖ ਜਾਂਦੇ ਨੇ, ਠੀਕ ਹੈ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਧਰਲੇ ਪਾਸੇ ਵਾਲਾ ਗਰਾਊਂਡ, ਇੱਧਰ ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ, ਠੀਕ ਹੈ। ਤੇ ਮਤਲਬ ਬਹੁਤ ਖੁੱਲਾ ਡੁੱਲਾ ਸਕੂਲ ਹੈ ਸਾਡਾ। ਤੇ ਉੱਧਰ ਸਾਫ ਕਾਰਾਂ ਹੋ ਗਈਆਂ ਤੇ ਪਿੱਛੇ ਬਾਥਰੂਮ ਬਣੇ ਹੋਏ ਨੇ ਸਾਫ ਸੁਥਰੇ, ਟੀਚਰਸ ਦੇ ਵੀ ਤੇ ਬੱਚਿਆਂ ਦੇ ਵੀ। ਸਾਡੀ ਟੀਮ ਜਿਹੜੀ ਹੈ ਇੱਥੇ ਕੰਮ ਕਰਦੀ ਹੈ, ਕਲਾਸ ਫੋਰਸ ਦੀ, ਮਿਡ ਡੇ ਮੀਲ ਵਰਕਰਸ ਦੀ, ਸਾਰੀ ਟੀਮ ਬਹੁਤ ਅੱਛਾ ਕੰਮ। ਇਹ ਨੇ ਸਾਡੇ ਸਕੂਲ ਦੇ ਬਹੁਤ ਮਿਹਨਤੀ ਤੇ ਓਨੈਸਟ ਪ੍ਰਿੰਸੀਪਲ
ਹਾਂਜੀ ਹਾਂ।
ਮਿਸਟਰ ਨਿਖਿਲ ਰੰਜਨ, ਠੀਕ ਹੈ ਜੀ, ਜਿਹੜੇ ਕੱਲੇ ਕੱਲੇ ਪੇਰੈਂਟਸ ਨੂੰ ਮਿਲੇ ਨੇ ਅੱਜ। ਇਹ ਇਦਾਂ ਸਾਡਾ ਹੌਸਲਾ ਅਫਜ਼ਾਈ ਹੁੰਦੀ ਹੈ ਜਦੋਂ ਸਾਡੇ ਨਾਲ ਸਾਡੀ ਇੰਸਟੀਚਿਊਟ ਦਾ ਹੈੱਡ ਇੰਟਰਸਟ ਲੈਂਦਾ ਹਰੇਕ ਕੰਮ 'ਚ, ਤੇ ਇਹਨਾਂ ਦੀ ਰਹਿਨੁਮਾਈ 'ਚ, ਇਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ। ਇਹਨਾਂ ਨੇ ਅੱਜ ਸਾਰਾ ਸਾਰਿਆਂ ਵਾਸਤੇ ਖਾਣਾ ਪੀਣਾ ਤਿਆਰ ਕਰਵਾਇਆ। ਮੈਡਮ ਸਾਡੇ ਮਿਡ ਡੇ ਮੀਲ ਦੇਖਦੇ ਨੇ ਇਹ, ਲਖਵਿੰਦਰ ਕੌਰ, ਠੀਕ ਹੈ। ਹਰ ਇੱਕ ਬੰਦਾ ਆਪਣੀ ਆਪਣੀ ਭੂਮਿਕਾ ਬਹੁਤ ਸੋਹਣੇ ਤਰੀਕੇ ਨਾਲ ਨਿਭਾ ਰਿਹਾ ਹੈ। ਇਹ ਸਾਡੇ ਸਟਾਫ ਮੈਂਬਰ ਹੈ ਮੈਡਮ ਸ਼ੁਭਮ, ਠੀਕ ਹੈ ਜੀ। ਤੇ ਇਹਨਾਂ ਨੂੰ ਤੁਸੀਂ ਮੇਰੇ ਨਾਲ ਦੇਖਿਆ ਹੋਇਆ ਵਲੋਗ ਵਿੱਚ, ਮੈਥ ਮਿਸਟਰਸ ਨੇ, ਮੇਰੀ ਨੂੰਹ ਹੈ, ਇਹ ਮੇਰੀ ਨੂੰਹ ਹੈ, ਠੀਕ ਹੈ। ਤੇ ਇਹ ਮੈਥ ਮਿਸਟਰਸ ਨੇ, ਤੇ ਇਹ ਮੇਰੇ ਕਲੀਗ ਨੇ ਮਿਸਿਸ ਸੋਨੀਆ ਗੋਇਲ, ਇਹ ਮੇਰੇ ਨਾਲ ਹਿਸਟਰੀ ਲੈਕਚਰਰ ਨੇ, ਠੀਕ ਹੈ। ਤੇ ਲਓ ਜੀ, ਇਧਰੋਂ ਸ਼ੁਰੂ ਹੁੰਦਾ ਸਾਡਾ ਪਹਿਲੀ ਟੀਮ ਦਾ ਕੰਮ।
ਬੱਚਿਆਂ ਨੇ ਅਹ, ਬਹੁਤ ਚਾਅ ਨਾਲ ਸਾਰੀਆਂ ਚੀਜ਼ਾਂ ਲੈ ਕੇ ਆਂਦੀਆਂ ਨੇ। ਦੇਖੋ, ਫਲਾਵਰ ਡੈਕੋਰੇਸ਼ਨ, ਛੋਟੀਆਂ ਛੋਟੀਆਂ ਚੀਜ਼ਾਂ। ਇਹ ਸਾਰਾ ਡਿਸਪਲੇ ਨਹੀਂ ਹੈਗਾ ਕੱਲਾ ਸੇਲ ਲਈ ਨਹੀਂ, ਕਿਉਂਕਿ ਇਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ ਹੈ। ਤੇ ਨਾਲ ਫਿਰ ਇਹਨਾਂ ਦਾ ਆ ਜਾਂਦਾ ਹੈ ਬ੍ਰਿਲੀਅੰਸ। ਹਾਂ, ਇਹ ਜਿਹੜੀ ਟੀਮ, ਇਹ ਸਾਰੇ ਬੱਚੇ ਗਿਆਰ੍ਹਵੀਂ, ਹੁਣ ਬਾਰ੍ਹਵੀਂ ਚ ਹੋ ਗਏ, ਗਿਆਰ੍ਹਵੀਂ ਚ ਸ਼ੁਰੂ ਕੀਤਾ ਸੀ ਇਹਨਾਂ ਨੇ ਕੰਮ, ਠੀਕ ਹੈ। ਤੇ ਆ ਇਹਨਾਂ ਨੇ ਅਹ, ਮਤਲਬ ਆਪਾਂ ਜਦੋਂ ਗਿਫਟ ਦੇਣਾ ਹੁੰਦਾ ਕਿਸੇ ਨੂੰ, ਹਨਾ, ਤਾਂ ਬਹੁਤ ਜ਼ਿਆਦਾ ਪਲਾਸਟਿਕ ਰੈਪਿੰਗ ਕਰਨ ਨਾਲੋਂ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਹਾਰਡ ਲਿਫਾਫੇ ਹੁੰਦੇ ਆ ਬਹੁਤ ਸੋਹਣੇ, ਉਹਨਾਂ ਦੇ ਉੱਤੇ ਤੁਸੀਂ ਅਹ, ਲਿਜਾ ਸਕਦੇ ਹੋ ਚੀਜ਼ਾਂ ਇਸ ਤਰ੍ਹਾਂ ਆਪਾਂ ਗਿਫਟ ਕਰਨ ਲਈ। ਬਹੁਤ ਪਿਆਰੀਆਂ ਚੀਜ਼ਾਂ ਨੇ, ਬਹੁਤ ਅੱਛੇ ਆਈਡੀਆਜ਼ ਨੇ ਇਹਨਾਂ। ਫਿਰ ਅਹ, ਇਹ ਕਾਰਡ ਨੇ ਬਰਥਡੇ ਵਿਸ਼ ਵਗੈਰਾ ਲਈ ਜਾਂ ਹੋਰ ਜਿਹੜੇ ਹੁੰਦੇ ਨੇ ਉਸ ਤਰ੍ਹਾਂ ਦੇ ਕਾਰਡ ਨੇ ਆਪਣੇ, ਠੀਕ ਹੈ। ਆ ਲਓ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ। ਤੇ ਸਾਡੇ ਬੱਚਿਆਂ ਨੇ ਨਾ, ਇਹਨਾਂ ਨੇ ਤਾਂ ਅਮ, ਦੁਕਾਨਾਂ ਦੇ ਉੱਤੇ ਆਪਣੇ ਹੱਥ ਦੇ ਬਣਾ ਕੇ ਲਿਫਾਫੇ ਵੀ ਬਿਜ਼ਨਸ ਕੀਤਾ ਹੈ ਨਾ। ਹਾਂ, ਇਹਨਾਂ ਨੇ ਤਾਂ ਆਪਣੇ ਅਖਬਾਰਾਂ ਦੇ, ਰੱਦੀ ਅਖਬਾਰਾਂ ਦੇ ਨਾ ਲਿਫਾ- ਅਹ ਲਿਫਾਫੇ ਬਣਾ ਕੇ ਦੁਕਾਨਾਂ ਤੇ ਵੀ, ਜਿਹੜੇ ਸਾਡੇ ਸਕੂਲ ਦੇ ਆਸ-ਪਾਸ ਦੁਕਾਨਾਂ ਹੈ, ਉੱਥੇ ਵੀ ਵੇਚੇ ਨੇ। ਬਿਜ਼ਨਸ ਵਧੀਆ ਕੀਤਾ ਇਹਨਾਂ ਨੇ, ਬ੍ਰਿਲੀਅੰਸ ਨੇ, ਠੀਕ ਹੈ। ਤੇ ਇਹ ਵੀ ਤੁਹਾਡੇ ਹੀ ਨੇ, ਇਹ ਵੀ ਤੁਹਾਡੇ ਨੇ। ਤੇ ਆ ਇਸ ਤਰ੍ਹਾਂ ਇਹਨਾਂ ਨੇ ਬੈਗ ਬਣਵਾਏ ਨੇ ਜਿਹੜੇ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਦਿੰਦੇ ਨੇ, ਜਿਵੇਂ ਆਪਾਂ ਗਰਮੀ ਸਰਦੀ ਦੇ ਵਿੱਚ। ਆਹ ਸਾਨੂੰ ਇੱਕ ਵਾਰੀ ਦਿਖਾ ਦਿਓ।
ਹਾਂਜੀ ਹਾਂਜੀ।
ਲਓ ਜੀ, ਸੇਲ ਹੋ ਗਿਆ। ਇਹ ਮੇਰੇ ਕਲੀਗ ਨੇ ਸਾਡੇ ਮੈਡਮ, ਠੀਕ ਹੈ। ਲਓ, ਸ਼ੋ ਇਹਨਾਂ ਦੀ ਸ਼ਾਪਿੰਗ ਹੋ ਗਈ। ਲਓ ਦੇਖੋ ਤੁਸੀਂ, ਵੈਲਵਟ ਦਾ ਫੈਬਰਿਕ ਲਗਾ ਕੇ ਬਹੁਤ ਸੋਹਣਾ ਸਮਾਰਟ ਜਿਹਾ ਇੱਕ ਬੈਗ ਬਣਾਇਆ ਹੋਇਆ ਹੈ, ਜਿਹੜਾ ਆਪਾਂ ਨਾ ਅਹ, ਮਤਲਬ ਜਦੋਂ ਕਿਤੇ ਜਾਣਾ ਹੁੰਦਾ ਤੇ ਛੋਟਾ ਜਿਹਾ ਪਰਸ ਟਾਈਪ ਜਾਂ ਹਾਂ, ਮੰਦਿਰ ਗੁਰਦੁਆਰੇ ਆਪਾਂ ਜਾਂਦੇ ਹਾਂ, ਉੱਥੇ ਸੋਹਣੇ ਲੱਗਦੇ।
ਜਿੱਥੇ ਮੰਦਰ ਵਗੈਰਾ ਲੈ ਜਾਓ, ਨਹੀਂ ਵਰਤਿਆ ਜਾਂਦਾ।
ਲਾਈਟ weight ਬਹੁਤ ਹੈ। ਸਟਾਲ ਤੇ ਆ ਗਏ ਆਪਾਂ। ਇਹਨਾਂ ਦਾ ਨਾਮ ਹੈਗਾ ਸਟਾਲ ਦਾ ਜੈਮ ਜੈਮ ਸਟੋਨਸ, ਠੀਕ ਹੈ। ਇਹਨਾਂ ਕੋਲੇ ਸਾਰੇ ਅਹ, ਨਗਾਂ ਵਾਲੀਆਂ ਚੀਜ਼ਾਂ ਤੇ ਹੋਰ ਇਸ ਤਰ੍ਹਾਂ ਦੀਆਂ ਨੇ ਤੇ ਤੁਹਾਨੂੰ ਦਿਖਾਉਣੀ ਹੈ। ਜਿਹੜਾ ਮੈਂ ਪਾਇਆ ਹੋਇਆ, ਇਹ ਵੀ ਮੈਂ ਇਹਨਾਂ ਤੋਂ ਹੀ ਸ਼ਾਪਿੰਗ ਕੀਤੀ ਹੈ, ਇਹਨਾਂ ਤੋਂ ਲੈ ਕੇ ਪਾਇਆ, ਠੀਕ ਹੈ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਬੱਚਿਆਂ ਨੇ ਬਹੁਤ ਸੋਹਣਾ ਬਿਜ਼ਨਸ ਸ਼ੁਰੂ ਕੀਤਾ ਹੈ। ਤੇ ਆ ਲਓ ਦੇਖੋ, ਨੇੜੇ ਕਰੋ, ਨੇੜੇ ਕਰੋ ਪੁੱਤ। ਹਾਂ, ਲਓ, ਛੋਟੀਆਂ ਛੋਟੀਆਂ ਚੀਜ਼ਾਂ, ਠੀਕ ਹੈ। ਲਓ, ਬਹੁਤ ਪਿਆਰੀਆਂ, ਸੱਤਰ ਰੁਪੀਸ ਦੇ ਨੇ, ਬਹੁਤ ਪਿਆਰੇ ਨੇ, ਠੀਕ ਹੈ। ਆਹ ਛੋਟੇ ਛੋਟੇ ਚੀਜ਼ਾਂ ਸੋਹਣੀਆਂ। ਆਹ ਇੱਕ ਸੌ ਅੱਸੀ ਦੇ ਵਿੱਚ ਮਾਲਾ ਵੀ ਹੈ ਮੈਨੂੰ ਲੱਗਦਾ, ਵਿੱਚ ਈਅਰਿੰਗ ਵੀ ਹੈ, ਇਕੱਲੀ ਮਾਲਾ ਹੈ? ਓਕੇ, ਇਹਦੇ ਵਿੱਚ ਈਅਰਿੰਗ ਹੈਗੀ ਹੈ, ਹਨਾ। ਹਾਂ, ਤੇ ਇਹ ਛੋਟੇ ਛੋਟੇ ਬੱਚਿਆਂ ਨੇ ਬਹੁਤ ਸੋਹਣਾ, ਤੇ ਇਹਦੇ ਨਾਲ ਟਿੱਕਾ ਵੀ ਹੈ ਤੇ ਨਾਲ ਈਅਰਿੰਗਸ ਵੀ ਹੈ। ਜਾਗੋ ਜੁਗੋ ਤੇ ਪਾਉਣ ਲਈ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ, ਬਹੁਤ ਪਿਆਰੀਆਂ ਲੱਗਦੀਆਂ ਕੁੰਦਨ ਦੇ। ਤੇ ਪ੍ਰਾਈਸ ਕੀ ਹੈ ਇਹਨਾਂ ਦਾ? ਇੱਕ ਸੌ ਅੱਸੀ ਰੁਪਏ। ਇਹਨਾਂ ਦਾ ਨਾਮ ਹੈ ਬੀ ਸਟਾਈਲਿਸ਼, ਠੀਕ ਹੈ। ਤੇ ਇਹਦੇ ਵਿੱਚ ਇਹਨਾਂ ਨੇ ਕੁੜੀਆਂ ਨੇ ਬਣਾਇਆ ਹੈ, ਹੈਂਡ ਪੇਂਟ ਕੀਤਾ ਹੋਇਆ। ਨੇੜੇ ਕਰ ਲਓ, ਫੋਕਸ ਕਰ ਦਿੰਦੇ ਆਪਾਂ। ਛੋਟੀ ਟੀ-ਸ਼ਰਟ ਹੈ ਤੇ ਉਹਦੇ ਉੱਤੇ ਹੱਥ ਨਾਲ ਇਹ ਕੁੜੀਆਂ ਨੇ ਪੇਂਟਿੰਗ ਕੀਤੀ ਹੈ, ਠੀਕ ਹੈ। ਆਲਵੇਜ਼ ਬੀ ਹੈਪੀ, ਠੀਕ। ਰਸੀਆ ਬ੍ਰਾਂਡ ਦਾ ਰਸੀਆ ਬ੍ਰਾਂਡ ਦਾ ਪਸ਼ਮੀਨਾ ਲਾਇਆ ਹੋਇਆ, ਜਿਹਦੇ ਤੇ ਕੋਈ ਲੋਈ ਨਹੀਂ ਆਉਂਦੀ, ਕੁਝ ਨਹੀਂ ਆਉਂਦਾ ਤੇ ਬਹੁਤ ਸੋਹਣੀ ਹੈਂਡ ਪੇਂਟ ਕੀਤਾ ਹੋਇਆ। ਇੱਕ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈ।
ਲਓ, ਬਹੁਤ ਪਿਆਰਾ ਹੈਂਡ ਪੇਂਟ ਕੀਤਾ ਹੋਇਆ ਕੁੜੀਆਂ ਨੇ। ਇਦਾਂ ਤੁਹਾਡਾ ਮਤਲਬ ਘੇਰੇ ਤੋਂ ਸ਼ੁਰੂ ਹੋ ਕੇ ਉੱਪਰ ਤੱਕ ਫੁੱਲ ਜਾਊਗਾ। ਬਿਊਟੀਫੁਲ, ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ, ਫਰੰਟ ਦੇ ਉੱਤੇ ਹੀ ਹੈ। ਤੇ ਪ੍ਰਾਈਸ ਕੀ ਹੈ ਪੁੱਤ ਦਾ? ਦੋ ਹਜ਼ਾਰ। ਇਹ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਬਹੁਤ ਬਿਊਟੀਫੁਲ ਜਿਹੇ ਸੂਟ ਤੁਹਾਨੂੰ ਦੇਣੇ। ਸਾਰੇ ਸੂਟ ਜਿਹੜੇ ਨੇ ਇਹ ਖੋਲੋ, ਦਿਖਾਈ ਦਿੰਦੀ ਹਾਂ, ਡਿਸਪਲੇ ਕਰ ਹੀ ਦਿੰਦੀ ਹਾਂ ਤੁਹਾਡੇ ਸੂਟ ਮੈਂ। ਬਹੁਤ ਸੋਹਣੇ ਸੋਹਣੇ ਸੂਟ ਹੈ, ਤੁਹਾਨੂੰ ਦਿਖਾਉਂਦੀ ਹਾਂ। ਆਵਾਜ਼ ਲਓ ਜੀ, ਅਗਲਾ ਵੀ ਰਸੀਆ ਬ੍ਰਾਂਡ ਦੇ ਉੱਤੇ ਹੀ ਬਣਿਆ ਹੋਇਆ ਹੈ, ਠੀਕ ਹੈ, ਹੈਂਡ ਪੇਂਟ ਨਾਲ ਬਣਾਇਆ ਹੋਇਆ ਹੈ। ਤੇ ਇਹ ਇਸ ਤਰ੍ਹਾਂ ਤੁਹਾਡੇ ਘੇਰੇ ਦੇ ਉੱਤੇ ਆਊਗਾ, ਇਸ ਤਰ੍ਹਾਂ ਮਤਲਬ ਫਰੰਟ ਦੇ ਉੱਤੇ ਤੁਹਾਡੇ ਆ ਜਾਊਗਾ ਇਹ ਸਾਰਾ। ਹਲੋ, ਬਹੁਤ ਪਿਆਰਾ ਸਫਾਈ ਦੇ ਨਾਲ ਪੇਂਟ ਕੀਤਾ ਹੋਇਆ, ਠੀਕ ਹੈ। ਮੋਵਿਸ਼ ਜਿਹਾ ਕਲਰ ਹੈ, ਜਾਮਣੀ ਜਿਹਾ। ਖੋਲੋ ਨਾਲ ਦੀ ਨਾਲ, ਫਿਰ ਟਾਈਮ ਬਹੁਤ ਲੱਗ ਜਾਂਦਾ, ਖੋਲ ਦੋ। ਅਗਲਾ ਹੈਗਾ ਇਹ ਫਾਲਸਾ ਵਾਈਨ ਜਿਹਾ ਕਲਰ ਹੈ ਤੇ ਇਹਦੇ ਉੱਤੇ ਹੋਇਆ ਹੋਇਆ। ਸਾਰਿਆਂ ਦਾ ਪ੍ਰਾਈਸ ਸੇਮ ਹੀ ਹੈ? ਓਕੇ, ਸਾਰਿਆਂ ਦਾ ਪ੍ਰਾਈਸ ਸੇਮ ਹੈ ਲਈ। ਇਹ ਲਓ ਜੀ, ਇਸ ਤਰ੍ਹਾਂ ਘੇਰੇ ਤੇ ਆਊਗਾ ਤੁਹਾਡੇ, ਠੀਕ ਹੈ, ਦੋ ਹਜ਼ਾਰ। ਤੇ ਨਾਲ ਇਹਦੇ ਇਹਦੇ ਬਾਹਾਂ ਤੇ ਵੀ ਹੈ ਇੱਕ ਇੱਕ ਫੁੱਲ, ਠੀਕ ਹੈ। ਇਸ ਤਰ੍ਹਾਂ ਦਾ ਫੁੱਲ ਇੱਕ ਬਾਂਹ ਤੇ ਹੋਊਗਾ ਤੇ ਆਹ ਤੁਹਾਡੇ ਘੇਰੇ ਤੇ ਆਊਗਾ, ਠੀਕ ਹੈ। ਪੰਜ ਮੀਟਰ ਫੈਬਰਿਕ ਹੋਊਗਾ, ਰਸੀਆ ਬ੍ਰਾਂਡ ਦਾ, ਸਾਰੇ ਇਹਨਾਂ ਦੇ ਰਸੀਆ ਬ੍ਰਾਂਡ ਦੇ ਹੀ ਨੇ ਸੂਟ ਇਹ। ਤੇ ਇੱਕ ਫਿਰ ਇਹ ਡਿਜ਼ਾਈਨ ਹੈ, ਲਓ, ਇਹ ਵੀ ਹੈਂਡ ਪੇਂਟ ਹੀ ਹੈ, ਇਸ ਤਰ੍ਹਾਂ ਪੱਤੇ ਪੱਤੇ ਦਾ ਪੇਂਟ ਹੋਇਆ ਹੋਇਆ ਹੈ ਸਾਰੀ ਸ਼ਰਟ ਦੇ ਉੱਤੇ। ਮੈਂ ਖੋਲਦੀ ਹਾਂ ਪੂਰੀ। ਲਓ, ਇਸ ਤਰ੍ਹਾਂ, ਲਓ ਦੇਖੋ, ਇਸ ਤਰ੍ਹਾਂ ਤੁਹਾਡੀ ਸਾਰੀ ਸ਼ਰਟ ਦੇ ਉੱਤੇ ਆਉਣਾ ਹੈ। ਬਹੁਤ ਪਿਆਰਾ ਲੱਗਦਾ ਸੂਟ, ਰੈੱਡ ਕਲਰ ਹੈ, ਠੀਕ ਹੈ। ਇੱਕ ਹੋਰ ਹੈ, ਇਹ ਤੁਹਾਨੂੰ ਆਰਡਰ ਤੇ ਵੀ ਕੁੜੀਆਂ ਤਿਆਰ ਕਰ ਦੇਣਗੀਆਂ ਜੇ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਵੀ ਭੇਜੋਗੇ ਤਾਂ, ਠੀਕ ਹੈ। ਇਹ ਤਾਂ ਇਹਨਾਂ ਨੇ, ਆ ਲਓ ਜੀ, ਇਹ ਇਸ ਤਰ੍ਹਾਂ ਹੈ, ਲਓ ਇਦਾਂ ਬਣੂਗਾ, ਸਾਈਡ ਤੋਂ ਥੋੜਾ ਜਿਹਾ ਸਾਈਡ ਤੋਂ ਸ਼ੁਰੂ ਹੋ ਕੇ ਇਦਾਂ। ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ, ਬਿਊਟੀਫੁਲ, ਤੇ ਬਹੁਤ ਮਿਹਨਤ ਨਾਲ ਬਣਾਏ ਬੱਚਿਆਂ ਨੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਤੁਸੀਂ, ਠੀਕ ਹੈ। ਜੀ ਜਿਹਨੂੰ ਇੰਟਰਸਟ ਹੋਊਗਾ ਸਾਨੂੰ ਤੁਸੀਂ ਦੱਸ ਦਿਓ, ਬਾਅਦ ਚ ਵੀ ਆਰਡਰ ਤੇ ਬਣਾ ਦੇਣਗੀਆਂ। ਤੇ ਪ੍ਰਾਈਸ ਹੈਗਾ ਇਹਨਾਂ ਦਾ ਸਾਰਿਆਂ ਦਾ ਹੀ ਇੱਕੋ ਹੀ ਪ੍ਰਾਈਸ ਰੱਖਿਆ, ਦੋ ਹਜ਼ਾਰ, ਠੀਕ ਹੈ। ਬਹੁਤ ਮਿਹਨਤ ਨਾਲ ਬਣਾਏ ਬੱਚਿਆਂ ਨੇ, ਨੋ ਲਾਸ ਨੋ ਪ੍ਰੋਫਿਟ ਵਾਲਾ ਹੀ ਕੰਮ ਹੈ। ਤੇ ਇਹ ਲਓ ਜੀ, ਹੂੰ ਉਸ ਤੋਂ ਬਾਅਦ ਇਹਨਾਂ ਦਾ ਹੋ ਗਿਆ ਜੀ ਤੁਹਾਡਾ। ਅਗਲੀ ਸਟਾਲ ਤੇ ਆ ਗਏ ਆਪਾਂ, ਬੀ ਬਿਊਟੀਫੁਲ, ਹੈਨਾ? ਕੀ ਹੈ ਤੁਹਾਡਾ? ਬੀ ਬਿਊਟੀਫੁਲ, ਹਾਂ, ਬੀ ਬਿਊਟੀਫੁਲ ਵਾਲਿਆਂ ਦੀ ਸਟਾਲ ਤੇ ਆ ਗਏ ਆਪਾਂ। ਇਹਨਾਂ ਕੋਲੇ ਹੈ ਜੀ ਬਿਊਟੀ ਦਾ ਸਮਾਨ। ਇਹ ਹੈਗੀਆਂ ਫੇਸ ਜੈਲਸ ਹੈਗੀਆਂ ਨੇ ਦੋ ਤਿੰਨ ਤਰ੍ਹਾਂ ਦੀਆਂ, ਇੱਕ ਰੋਜ਼ ਦੀ ਹੈ, ਠੀਕ ਹੈ। ਇਹ ਹਿਮਾਲਿਆ ਵਾਲਿਆਂ ਦੀ ਹੈ, ਅੱਛੀ ਬ੍ਰਾਂਡ ਦੀ ਹੈ ਸਾਰੀਆਂ ਚੀਜ਼ਾਂ, ਠੀਕ ਹੈ। ਤੇ ਇੱਕ ਇਹ ਹੋ ਗਿਆ ਕੇਸਰ ਦੀ, ਠੀਕ ਹੈ। ਫਿਰ ਇਹ ਉਬਟਨ ਫੇਸ ਫੇਸ ਪੈਕ, ਮੁਲਤਾਨੀ ਪਾਊਡਰ, ਮੁਲੇਠੀ ਪਾਊਡਰ, ਠੀਕ ਹੈ। ਇਹ ਫਿਰ ਮਹਿੰਦੀ ਵਗੈਰਾ। ਤੇ ਇਹ ਹੈਗੀ ਹੈ ਜੀ ਜਿਹੜੀ ਤੁਹਾਨੂੰ ਮਿਲਦੀ ਨਹੀਂ, ਆਪਣੇ ਕੋਲੇ ਖੜ ਕੇ ਤਿਆਰ ਕਰਾਈ ਹੋਈ ਹੈ ਇਹ ਵਾਈਲਡ ਟਰਮੈਰਿਕ, ਯਾਨੀ ਕਿ ਜਿਹਨੂੰ ਅਸੀਂ ਕਹਿੰਦੇ ਆ ਕਸਤੂਰੀ ਹਲਦੀ, ਠੀਕ ਹੈ, ਜਿਹੜੀ ਕਿ ਬਹੁਤ ਬਹੁਤ ਬੈਨੀਫੀਸ਼ੀਅਲ ਹੈ, ਬਹੁਤ ਸਾਰੇ ਬਿਊਟੀ ਪ੍ਰੋਡਕਟਸ ਵਿੱਚ ਯੂਜ਼ ਹੁੰਦੀ ਹੈ। ਤੁਸੀਂ ਮੰਗਾ ਸਕਦੇ ਹੋ, ਠੀਕ ਹੈ। ਜਿਹਨੂੰ ਚਾਹੀਦਾ ਹੋਊਗਾ ਪ੍ਰਾਈਸ ਉਹਨੂੰ ਦੱਸ ਦਾਂਗੇ ਅਸੀਂ, ਠੀਕ ਹੈ। ਇਹਨਾਂ ਨੇ ਮੈਨੂੰ ਲੱਗਦਾ ਲਾਇਆ ਨਹੀਂ ਹੋਇਆ ਜੇ ਕੁੜੀਆਂ ਨੇ ਪ੍ਰਾਈਸ। ਤੇ ਇਹ ਮੁਲਤਾਨੀ ਮਿੱਟੀ ਦੇ ਪੈਕਿੰਗ ਹੋ ਗਈ, ਫਿਰ ਸ਼ਹਿਨਾਜ਼ ਦੀ ਮਹਿੰਦੀ ਹੋ ਗਈ, ਠੀਕ ਹੈ।
ਮਹਿੰਦੀ ਹੋ ਗਈ ਸਵੇਰ।
ਫਿਰ ਇੰਡੀਗੋ ਪਾਊਡਰ ਹੈ, ਠੀਕ ਹੈ ਜੀ।
Potato powder.
ਤੇ ਉਸ ਤੋਂ ਬਾਅਦ ਆ ਗਏ, ਹਾਂਜੀ, ਇਹ ਤੁਹਾਡਾ ਹੋ ਗਿਆ, ਬੀ ਬਿਊਟੀਫੁਲ ਦਾ ਹੋ ਗਿਆ।
ਹਾਂਜੀ ਮੈਮ।
ਲਓ ਜੀ, ਇਹ ਸੀਗੇ ਬੀ ਬਿਊਟੀਫੁਲ ਵਾਲੇ, ਇਹਨਾਂ ਦਾ ਹੋ ਗਿਆ। ਹੁਣ ਆਉਂਦਾ ਹੈ ਵੋਵਨ ਥ੍ਰੈਡਸ। ਇਹਨਾਂ ਨੇ ਧਾਗਿਆਂ ਨਾਲ ਸਾਰੀਆਂ ਚੀਜ਼ਾਂ ਬਣਾਈਆਂ ਹੋਈਆਂ, ਕੋਈ ਪਲਾਸਟਿਕ ਥ੍ਰੈਡ ਹੈ ਤੇ ਕੋਈ ਲਓ ਜੀ, ਇਹ ਹੈਗਾ ਇਹ ਡੈਕੋਰੇਸ਼ਨ ਪੀਸ। ਕੁੜੀਆਂ ਨੂੰ ਤੁਸੀਂ ਦੇਖੋ, ਕਲਾਕਾਰੀ ਦੇਖੋ, ਨੇੜਿਓਂ ਦਿਖਾਉਣੀ ਹੈ ਮੈਂ ਤੁਹਾਨੂੰ। ਇਹ ਸਾਡੀਆਂ ਕੁੜੀਆਂ ਨੇ ਆਪਣੇ ਹੱਥੀਂ ਬਣਾਇਆ ਹੈ ਸਾਰਾ ਕੁਝ, ਸਕੂਲ 'ਚ ਬੈਠ ਕੇ, ਜਦੋਂ ਅਸੀਂ ਇਹਨਾਂ ਨੂੰ ਟਾਈਮ ਦਿੰਦੇ ਸੀ, ਤਿਆਰੀ ਕਰਾਉਂਦੇ ਸੀ ਉਦੋਂ। ਤੇ ਇਦਾਂ ਇਹਨਾਂ ਨੇ ਡੈਕੋਰੇਸ਼ਨ ਬਣਾਈ ਹੈ। ਤੇ ਇਹ ਨਾ ਮੈਨੂੰ ਉਹ ਚੀਜ਼ ਯਾਦ ਆ ਗਈ ਜਿਹੜਾ ਪਹਿਲਾਂ ਆਪਣੇ ਘਰਾਂ 'ਚ ਇਸ ਤਰ੍ਹਾਂ ਦੇ ਉਹ ਟੰਗੇ ਹੁੰਦੇ ਸੀਗੇ। ਤੇ ਇਹਦੇ ਵਿੱਚ ਤੁਸੀਂ ਫਲਾਵਰ ਰੱਖ ਸਕਦੇ ਹੋ ਜਾਂ ਕੋਈ ਵੀ ਹੋਰ ਚੀਜ਼ ਡੈਕੋਰੇਸ਼ਨ ਲਈ ਰੱਖ ਸਕਦੇ ਹੋ, ਜਿਹੜੀ ਕਿ ਉਹਨੂੰ ਬਹੁਤ ਬਿਊਟੀਫੁਲ ਜਿਹੀ ਲੁੱਕ ਦਿੰਦੀ ਹੈ, ਡਿਫਰੈਂਟ ਜੀ, ਠੀਕ ਹੈ। ਤੇ ਲਓ ਜੀ, ਇਹ ਹੋ ਗਿਆ। ਇਹਦਾ ਪ੍ਰਾਈਸ ਕੀ ਹੈ ਇਹਦਾ? ਇਹਦਾ ਪ੍ਰਾਈਸ ਹੈਗਾ ਜੀ ਸਾਢੇ ਤਿੰਨ ਸੌ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਛੋਟਾ ਬਣਾਇਆ ਇਹਨਾਂ ਨੇ, ਇਹ ਜਿਵੇਂ ਆਪਾਂ ਸ਼ੀਸ਼ੇ ਕੋਲੇ ਟੰਗ ਦਿੰਦੇ ਆ, ਉੱਥੇ ਕੰਘਾ ਸ਼ੀਸ਼ਾ ਰੱਖਣ ਨੂੰ ਜਾਂ ਕੋਈ ਸੂਈ ਲਾ ਕੇ ਇਹਦੇ ਵਿੱਚ ਰੱਖਤੀ, ਉਸ ਤਰ੍ਹਾਂ ਨਾਲ ਕੋਈ ਚੀਜ਼ਾਂ ਗੁਆਚਦੀਆਂ ਨਹੀਂ, ਹੈਨਾ। ਤੇ ਇੱਕ ਇਹ ਹੈ, ਇਹ ਹੈਗਾ ਜੀ ਸਿਰਫ ਅੱਸੀ ਰੁਪਈਆਂ ਦਾ, ਠੀਕ ਹੈ। ਇਹ ਵਾਸ਼ੇਬਲ ਹੈ ਸਾਰੀ, ਇਹ ਤਾਰਾਂ ਦੇ ਬਣੇ ਹੋਏ ਨੇ, ਮਤਲਬ ਪਲਾਸਟਿਕ ਥ੍ਰੈਡ ਹੈ ਇਹ, ਤੇ ਇਹਨਾਂ ਨੂੰ ਆਰਾਮ ਨਾਲ ਤੁਸੀਂ ਧੋ ਸਕਦੇ ਹੋ ਜੇ ਗੰਦੇ ਹੋ ਜਾਣ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ ਇਹ ਥੋੜਾ ਜਿਹਾ ਲੰਬੀ ਡੰਡੀ ਰੱਖ ਕੇ ਬਣਾਇਆ ਹੋਇਆ, ਸੇਮ ਉਸੇ ਤਰ੍ਹਾਂ ਦਾ ਹੀ ਹੈ, ਠੀਕ ਹੈ। ਇਹ 'ਚ ਇਹ ਇਕੱਲਾ ਸਿਰਫ ਐ ਨਹੀਂ ਕਿ ਕੰਘੇ ਸ਼ੀਸ਼ੇ ਲਈ ਹੈ, ਬੱਚਿਆਂ ਦੇ ਪੈਨ ਵਗੈਰਾ ਰੱਖਣ ਨੂੰ, ਬੱਚਿਆਂ ਦੇ ਉਹਦੇ ਕੋਲੇ ਟੇਬਲ ਕੋਲੇ ਡੈਕੋਰੇਸ਼ਨ ਪੀਸ ਵੀ ਹੋ ਜਾਂਦਾ ਤੇ ਤੁਹਾਡਾ ਇਹ ਕੰਮ ਆ ਜਾਂਦੀ ਚੀਜ਼, ਠੀਕ ਹੈ। ਫਿਰ ਉਸ ਤੋਂ ਬਾਅਦ ਆ ਛੋਟੇ ਜਿਹੇ ਇੱਕ ਪਰਸ ਬਣਾਇਆ ਕਿਊਟ ਜਿਹਾ, ਜਿਹੜੀਆਂ ਯੰਗ ਕੁੜੀਆਂ ਹੁੰਦੀਆਂ ਨਾ, ਉਹਨਾਂ ਕੋਲ ਇਹੋ ਜਿਹੀਆਂ ਚੀਜ਼ਾਂ ਚੱਕੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ। ਲਓ, ਠੀਕ ਹੈ। ਤੇ ਆਹ ਤੁਸੀਂ ਮੇਰੇ ਘਰ ਦੇਖਿਆ ਹੋਣਾ ਮੇਰੀਆਂ ਬਹੁਤ ਸਾਰੀਆਂ ਵੀਡੀਓ 'ਚ, ਮੇਰੀ ਬੈਕ ਸਾਈਡ ਤੇ ਫਰਿੱਜ ਦੇ ਕੋਲੇ ਰੈੱਡ ਕਲਰ ਦੀ ਕਿਸ ਤਰ੍ਹਾਂ ਦੀ ਚੀਜ਼ ਟੰਗੀ ਹੋਈ ਹੈ, ਇਹ ਉਹੀ ਹੈ ਕੀ ਰਿੰਗਸ ਵਗੈਰਾ ਟੰਗਣ ਵਾਸਤੇ, ਕੁਝ ਵੀ ਜਿਹੜੀ ਚੀਜ਼ ਆਪਾਂ ਹਨਾ ਡੈਕੋਰੇਸ਼ਨ ਦੀ ਡੈਕੋਰੇਸ਼ਨ ਤੇ ਨਾਲ ਕੰਮ ਦੀ ਚੀਜ਼ ਹੈ, ਠੀਕ ਹੈ। ਇਸ ਤਰ੍ਹਾਂ ਇਹ ਛੋਟਾ ਬਣਾਇਆ ਹੋਇਆ, ਥੋੜਾ ਜਿਹਾ ਉਸ ਤੋਂ ਛੋਟਾ ਹੈ, ਮਤਲਬ ਪ੍ਰਾਈਸ ਵੀ ਘੱਟ ਵੱਧ ਜਾਂਦੇ ਆ। ਇਹ ਕਿੰਨੇ ਦਾ ਹੈ?
ਸਾਢੇ ਤਿੰਨ ਸੌ।
ਇਹ ਸਾਢੇ ਤਿੰਨ ਸੌ ਦਾ ਹੈ, ਓਕੇ।
ਹਾਂਜੀ।
ਇਹ ਵਾਲਾ ਇਹ ਸੌ ਦਾ ਹੈ, ਠੀਕ ਹੈ ਜੀ।
ਸੌ ਦਾ।
ਇਹਦਾ ਡਿਜ਼ਾਈਨਰ ਕੁੰਡਾ ਬਣਾਇਆ ਹੋਇਆ, ਠੀਕ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਆਹ ਚੀਜ਼ਾਂ ਬਣਾਈਆਂ ਨੇ, ਫਿਰ ਇਹ ਨਾ ਵੂਲ ਦੇ ਨਾਲ ਬਣਾਇਆ ਹੋਇਆ, ਮੋਟੀ ਆਹ ਦੇਖੋ ਇਸ ਤਰ੍ਹਾਂ ਦੀ ਵੂਲ ਲੈ ਕੇ, ਠੀਕ ਹੈ, ਉੱਨ ਲੈ ਕੇ ਉਹਦੇ ਨਾਲ ਪਰਸ ਬਣਾਇਆ, ਕਿੰਨਾ ਕਿਊਟ ਜਿਹਾ ਦੇਖੋ, ਬਹੁਤ ਪਿਆਰਾ ਲੱਗਦਾ ਜਦੋਂ ਕਿਤੇ ਆਪਾਂ ਘੁੰਮਣ ਘੁੰਮਣ ਜਾਂਦੇ ਹਾਂ ਜਾਂ ਕਿਤੇ ਇੱਦਾਂ, ਉਦੋਂ ਅੱਛੀਆਂ ਲੱਗਦੀਆਂ ਡਿਫਰੈਂਟ ਚੀਜ਼ਾਂ, ਠੀਕ ਹੈ।
ਤਿੰਨ ਸੌ ਪੰਜ।
ਦੂਜੇ ਪਰਸ ਤਾਂ ਆਪਣੇ ਕੋਲ ਹੁੰਦੇ ਹੀ ਨੇ। ਤੇ ਇੱਕ ਇਹਦੇ ਵਿੱਚ ਇਹ ਵੀ ਹੈ, ਇਸ ਤਰ੍ਹਾਂ ਇਹਨਾਂ ਨੇ ਕੱਪੜਾ ਲਾ ਕੇ, ਉਹਦੇ 'ਚ ਅਜੇ ਕੱਪੜਾ ਲੱਗਣਾ ਰਹਿੰਦਾ, ਕੱਪੜਾ ਲਾ ਕੇ ਵਿੱਚੋਂ ਇੱਦਾਂ ਤਿਆਰ ਕਰਕੇ, ਤੇ ਆਹ ਤੁਹਾਨੂੰ ਮਿਲੂਗਾ ਜੀ ਅਗਲਾ।
ਸਲਿੰਗ, ਠੀਕ ਹੈ। ਇਹਦੇ ਇੱਕ ਗਾਹਕ ਅਸੀਂ ਹੈਗੇ ਆ ਇਹਦੇ ਤਾਂ, ਠੀਕ ਹੈ, ਇਹਨਾਂ ਚੀਜ਼ਾਂ ਦੇ। ਤੇ ਆਹ ਉਹਦੇ ਨਾਲ ਦਾ ਹੀ ਹੈ, ਆ ਵੀ ਉਹਦੇ ਨਾਲ ਦਾ ਹੀ ਹੈ, ਬਾਕੀ ਤਾਂ ਸਾਰਾ ਉਸ ਤਰ੍ਹਾਂ ਦਾ ਹੀ ਹੈ। ਫਿਰ ਆ ਗਈ ਜੀ ਇਹਨਾਂ ਦੀਆਂ ਕੋਟੀਆਂ, ਠੀਕ ਹੈ। ਇਹ ਕੋਟੀਆਂ ਲੱਗਦੀਆਂ ਬਿਲਕੁਲ ਹੈਂਡਮੇਡ ਹੈ, ਬਟ ਹੈਂਡਮੇਡ ਨਹੀਂ ਹੈਗੀਆਂ, ਬਾਜ਼ਾਰ ਚੋਂ ਹੀ ਖਰੀਦੀਆਂ ਨੇ, ਕਿਉਂਕਿ ਹਰ ਇੱਕ ਦਾ ਆਪਣਾ ਤਰੀਕਾ ਹੈ ਬਿਜ਼ਨਸ ਕਰਨ ਦਾ, ਤੇ ਬੱਚਿਆਂ ਨੇ ਇਹ ਵੀ ਤਰੀਕਾ ਇਸਤੇਮਾਲ ਕੀਤਾ, ਕਿਉਂਕਿ ਇਹਨੂੰ ਬਣਾਉਣ ਲਈ ਤਾਂ ਫਿਰ ਬਹੁਤ ਮਿਹਨਤ ਲੱਗਣੀ ਸੀ, ਤੇ ਇਹ ਰੈਡੀਮੇਡ ਨੇ। ਇਹ ਤੁਹਾਨੂੰ ਜਿਹੜੀ ਸਵੈਟਰ ਹੈ, ਇਹ ਕਿੰਨੇ ਦੀ ਮਿਲਣੀ ਹੈ ਜੀ? ਚਾਰ ਸੌ ਦੀ, ਠੀਕ ਹੈ। ਬਹੁਤ ਪਿਆਰੀ ਹੈ, ਉੱਨ ਬਹੁਤ ਸੋਹਣੀ ਹੈ, ਬਹੁਤ ਅੱਛੀ ਹੈ ਇਹ, ਠੀਕ ਹੈ। ਤੇ ਇਹ ਹੋ ਗਈ ਸਕੀਵੀ ਹੈ, ਇਹ ਹਾਫ, ਇਹ ਵੀ ਸਕੀਵੀ ਹੈ, ਇਹ ਪਰ ਬਾਹਾਂ ਫੁੱਲ ਨੇ, ਪਰ ਇਹਦੀ ਫਿਟਿੰਗ ਜਿਹੜੀ ਆਊਗੀ ਉਹ ਫਲੈਕਸੀਬਲ ਹੈ, ਬਹੁਤ ਸੋਹਣੀ ਫਿਟਿੰਗ ਆਊਗੀ, ਕੋਈ ਵੀ ਸਾਈਜ਼ ਹੈ ਤੁਹਾਡਾ, ਠੀਕ। ਇਹ ਕਿੰਨੇ ਦੀ ਹੈ? ਇਹ ਪੰਜ ਸੌ ਦੀ ਹੈ, ਜਿਹਦੀ ਬਾਹਾਂ ਵਾਲੀ ਹੈ। ਜਿਹੜੀ ਵਿਦਆਊਟ ਬਾਹਾਂ ਹੈ ਉਹ ਚਾਰ ਸੌ ਦੀ ਹੈ। ਫਿਰ ਇੱਕ ਇਹ ਆ ਗਈ, ਇਹ ਟੀ-ਸ਼ਰਟ ਟਾਈਪ ਹੈ, ਠੀਕ ਹੈ। ਲਓ ਜੀ, ਇਹ ਕਿੰਨੇ ਦੀ ਹੈ?
ਇਹ ਸਾਇਜ਼ ਪੰਜ ਸੌ ਦੀ।
ਇਹ ਗਰਲਿਸ਼ ਲੁੱਕ ਦੀ ਹੈ, ਵੂਲਨ ਹੈ ਵੈਸੇ, ਠੀਕ ਹੈ। ਤੇ ਇਹ ਵੀ ਪੰਜ ਸੌ ਦੀ ਹੈ, ਗਰਲਿਸ਼ ਜੀ ਹੈ। ਤੇ ਆਹ ਉਹਦੇ ਨਾਲ ਦੀ ਜਿਹੜੀ ਸਕੀਵੀ ਤੁਹਾਨੂੰ ਦਿਖਾਈ ਸੀਗੀ, ਇੱਕ ਸਕੀਵੀ ਹੋਰ ਹੈ, ਇਹ ਤੁਹਾਨੂੰ ਮਿਲਣੀ ਹੈ ਪੰਜ ਸੌ ਦੀ, ਠੀਕ ਹੈ ਜੀ। ਸੋ ਇਹ ਸੀਗੀ ਜੀ ਸਾਡੀ ਐਗਜ਼ੀਬਿਸ਼ਨ। ਇੱਕ ਚੀਜ਼ ਰਹਿ ਗਈ, ਉਹ ਵੀ ਤੁਹਾਨੂੰ ਦਿਖਾਉਣੀ ਹੈ। ਲਓ ਜੀ, ਸਾਡੇ ਬੱਚਿਆਂ ਨੇ ਬਿਜ਼ਨਸ ਦੇ ਤੌਰ ਤੇ ਇੱਕ ਆਹ ਕੰਮ ਮਤਲਬ ਆਈਡੀਆ ਲਿਆ, ਅੱਛਾ ਆਈਡੀਆ ਸੀਗਾ। ਉਹਨਾਂ ਨੇ ਇਹ ਜਾਗੋ, ਰੈਡੀਮੇਡ ਜਾਗੋ ਖਰੀਦੀ ਹੈ, ਨਾਲ ਇਹ ਡੰਡਾ ਵੀ ਹੈ, ਇਹ ਹੋ ਗਿਆ, ਤੇ ਨਾਲ ਇਹ ਹੈ। ਇਹ ਉਹਨਾਂ ਨੇ ਕੰਮ ਸ਼ੁਰੂ ਕਰਨਾ ਹੈ, ਕਹਿੰਦੇ ਜੀ ਅਸੀਂ ਇਹ ਕਿਰਾਏ ਤੇ ਦੇਣ ਲਈ ਹੀ ਕੰਮ ਸ਼ੁਰੂ ਕਰ ਲਾਂਗੇ ਆਪਦੇ ਪਿੰਡ 'ਚ। ਮਤਲਬ ਬਿਜ਼ਨਸ ਸ਼ੁਰੂ ਕਰਨ ਲਈ ਗੌਰਮੈਂਟ ਨੇ ਪੈਸੇ ਦਿੱਤੇ ਸੀਗੇ ਤੇ ਉਹਦੇ ਤੋਂ ਇਹ ਆਈਡੀਆ ਲੈ ਲਿਆ ਇਹਨਾਂ ਨੇ। ਬਹੁਤ ਅੱਛਾ ਆਈਡੀਆ। ਪਿੰਡਾਂ ਦੇ ਵਿੱਚ ਆਪਾਂ ਨੂੰ ਦਿੱਕਤ ਵੀ ਹੁੰਦੀ ਹੈ ਵੀ ਚੀਜ਼ਾਂ ਸ਼ਹਿਰ ਤੋਂ ਲਿਆਉਣੀਆਂ ਪੈਂਦੀਆਂ, ਤੇ ਜੇ ਆਪਣੇ ਪਿੰਡ 'ਚ ਚੀਜ਼ ਮਿਲਦੀ ਹੁੰਦੀ ਹੈ ਤਾਂ ਬਹੁਤ ਈਜ਼ੀ ਹੋ ਜਾਂਦਾ। ਤੇ ਨਾਲੇ ਇਹ ਲੌਂਗ ਲਾਸਟਿੰਗ ਹੈ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਤੇ ਇਸ ਤਰ੍ਹਾਂ ਦਾ ਆਈਡੀਆ ਅਸੀਂ ਫਲੋਟ ਕਰ ਸਕਦੇ ਹਾਂ। ਤੁਹਾਨੂੰ ਆਈਡੀਆਜ਼ ਵੀ ਮਿਲ ਗਏ ਹੋਣੇ ਹੈ, ਤੇ ਆਪ ਵੀ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਤੇ ਸਾਡੇ ਤੋਂ ਵੀ ਤੁਸੀਂ ਕਿਸੇ ਕਿਸਮ ਦੀ ਕੋਈ ਹੈਲਪ ਲੈਣੀ ਚਾਹੋ ਤਾਂ ਅਸੀਂ ਤੁਹਾਨੂੰ ਜ਼ਰੂਰ ਗਾਈਡ ਕਰਾਂਗੇ, ਠੀਕ ਹੈ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਜੂਗੀ। ਸਾਡੇ ਸਟੂਡੈਂਟਸ ਦੇ ਕਹਿਣ ਤੇ ਮੈਂ ਵੀਡੀਓ ਬਣਾਈ ਹੈ ਵੀ ਮੈਡਮ ਸਾਡਾ ਵਲੌਗ ਜ਼ਰੂਰ ਬਣਾਓ, ਅੱਜ ਅਸੀਂ ਐਗਜ਼ੀਬਿਸ਼ਨ ਲਾਈ ਹੈ। ਸੋ ਪੇਰੈਂਟਸ ਆ ਰਹੇ ਆ, ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ। ਤੇ ਪਰ ਉਨੀ ਪੇਰੈਂਟਸ ਨਹੀਂ ਆ ਰਹੇ ਜਿੰਨੀ ਅਸੀਂ ਉਮੀਦ ਕਰਦੇ ਹੁੰਦੇ ਆ, ਤੇ ਪੇਰੈਂਟਸ ਦਾ ਵੈਸੇ ਹੱਕ ਬਣਦਾ ਹੈ ਆਉਣ ਦਾ। ਇੱਦਾਂ ਅਸੀਂ ਮਤਲਬ ਟੀਚਰਸ ਦੇ ਜਿਹੜੇ ਟੇਬਲ ਲੱਗੇ ਹੋਏ ਨੇ, ਤੇ ਕਿਉਂਕਿ ਟੀਚਰਸ ਨੂੰ ਨਾਲ ਨਾਲ ਐਗਜ਼ੀਬਿਸ਼ਨ ਵੀ ਦੇਖਣੀ ਪੈਂਦੀ ਹੈ, ਇਸ ਕਰਕੇ ਵਿੱਚੋਂ ਦੀ ਉੱਠ ਕੇ ਜਾਣਾ ਵੀ ਪੈ ਜਾਂਦਾ ਸਾਨੂੰ ਟੇਬਲ ਤੋਂ। ਤੇ ਇਹ ਅਸੀਂ ਨਾਲ ਪੇਰੈਂਟਸ ਦੇ ਸਿਟਿੰਗ ਏਰੀਆ ਬਣਾਇਆ ਹੋਇਆ, ਕਿਸੇ ਨੂੰ ਖੜਨਾ ਨਾ ਪਵੇ। ਤੇ ਨਾਲ ਅੱਜ ਰਿਫਰੈਸ਼ਮੈਂਟ ਦੇ ਵਿੱਚ ਪੇਰੈਂਟਸ ਲਈ ਵੀ ਰਿਫਰੈਸ਼ਮੈਂਟ ਬਣੀ ਹੋਈ ਹੈ। ਪਕੌੜੇ ਅਸੀਂ ਸਪੈਸ਼ਲੀ ਬਣਾਏ ਹੈ, ਪੇਰੈਂਟਸ ਲਈ ਵੀ ਬਣਾਏ ਹੋਏ ਹੈ ਤੇ ਜਿਹੜੇ ਬੱਚੇ ਆਏ ਹੋਏ ਉਹਨਾਂ ਲਈ ਵੀ, ਠੀਕ ਹੈ। ਪ੍ਰੋਪਰ ਅਰੇਂਜਮੈਂਟ ਕੀਤਾ ਗਿਆ। ਲਓ ਜੀ, ਇਹ ਨੇ ਸਾਡੇ ਬਹੁਤ ਪਿਆਰੇ ਜਿਹੇ ਮੈਡਮ ਸਿਮਰ ਮੈਡਮ। ਇਹਨਾਂ ਨੇ ਸਾਰਾ ਉਹ ਜਿਹੜਾ ਚੱਲ ਤੁਹਾਨੂੰ ਅੱਜ ਐਗਜ਼ੀਬਿਸ਼ਨ ਦਿਖਾਈ ਹੈ, ਉਹ ਸਾਰੀ ਇਹਨਾਂ ਨੇ ਤਿਆਰ ਕਰਾਈ ਹੈ। ਬਹੁਤ ਮਿਹਨਤੀ ਕੁੜੀਆਂ ਨੇ ਮੇਰੀਆਂ, ਮੇਰੇ ਤੋਂ ਛੋਟੀਆਂ ਨੇ, ਬੱਚੇ ਨੇ ਮੇਰੇ, ਠੀਕ ਹੈ। ਤੇ ਆਹ ਦੇਖੋ ਕੁੜੀ ਬੱਚੇ ਕਿਵੇਂ ਇੰਟਰਸਟ ਨਾਲ ਆਲੇ ਦੁਆਲੇ ਖੜ ਕੇ ਹੈਲਪ ਕਰਦੇ ਨੇ, ਬਹੁਤ ਕੋਆਪਰੇਟਿਵ ਸੀ। ਸਾਡੇ ਝੂਲੇ ਝਾਲੇ ਲੱਗੇ ਹੋਏ ਨੇ ਪ੍ਰੋਪਰ ਬੱਚਿਆਂ ਲਈ, ਹਨਾ? ਤੇ ਗਵਰਨਮੈਂਟ ਸਕੂਲ ਹੈ ਪਰ ਬਹੁਤ ਵਧੀਆ। ਲਓ ਜੀ, ਇਹ ਸਾਡਾ ਸੈਲਫੀ ਪੁਆਇੰਟ ਹੈ। ਜਿਹੜੇ ਪੇਰੈਂਟਸ ਆਉਂਦੇ ਨੇ ਇੱਥੇ, ਉਹ ਸੈਲਫੀ ਵੀ ਲੈ ਕੇ ਜਾਂਦੇ ਨੇ। ਇਹ ਸੈਲਫੀ ਪੁਆਇੰਟ ਅਸੀਂ ਬਣਾਇਆ ਹੋਇਆ ਹੈ, ਠੀਕ ਹੈ। ਤੇ ਇਹ ਝੂਲੇ ਲੱਗੇ ਨੇ ਬੱਚਿਆਂ ਦੇ, ਖਾਲੀ ਟਾਈਮ 'ਤੇ ਬੱਚੇ ਬਹੁਤ Enjoy ਕਰਦੇ ਨੇ। ਤੇ ਲਓ ਜੀ, ਇਹ ਸੀਗਾ ਸਾਡਾ, ਉਹ ਦੇਖੋ ਜੀ, ਸਾਡੀ ਟੀਮ ਦਾ ਇੱਕ ਇਹ ਮੈਂਬਰ ਬਹੁਤ ਮਿਹਨਤੀ ਬੰਦਾ ਹੈ, ਠੀਕ ਹੈ। Thank you ਚਾ ਜੀ। ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਵਲੌਗ ਪਸੰਦ ਆਊਗਾ ਇਹਦਾ। ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਜਿਹੜੀ ਆਈਡੀਆਜ਼ ਨੇ, ਤੁਹਾਡੇ ਬੱਚਿਆਂ ਨੇ ਵੀ ਸਕੂਲਾਂ ਦੇ ਵਿੱਚ ਇਹ ਬਿਜ਼ਨਸ ਬਲਾਸਟਰ ਦਾ ਕੰਮ ਕਰਨਾ ਹੈ, ਉਹ ਵੀ ਸਿੱਖ ਜਾਣਗੇ, ਇੱਥੋਂ ਹੀ ਆਈਡੀਆਜ਼ ਮਿਲ ਜਾਂਦੇ ਨੇ, ਠੀਕ ਹੈ। ਤੇ ਅਸੀਂ ਉਮੀਦ ਕਰ ਰਹੇ ਹਾਂ ਤੁਸੀਂ ਸਾਨੂੰ ਜ਼ਰੂਰ ਸਪੋਰਟ ਕਰੋਗੇ। Thank you ਜੀ, thank you so much.